ਪੰਜਾਬ ਪੁਲਿਸ ਨੇ Tarn Taran ਤੋਂ ਇੱਕ ਜਾਸੂਸ ਨੂੰ ਗ੍ਰਿਫਤਾਰ ਕੀਤਾ ਹੈ। Tarn Taran ਦੇ ਰਹਿਣ ਵਾਲੇ ਗਗਨਦੀਪ ਸਿੰਘ ਦੀ ਗ੍ਰਿਫਤਾਰੀ ਹੋਈ ਹੈ। ਤਾਂ ਪੰਜਾਬ ਦੇ ਵਿੱਚ ਵੀ ਅਜਿਹੇ ਜਾਸੂਸਾਂ ਦੇ ਖਿਲਾਫ ਲਗਾਤਾਰ ਪੁਲਿਸ ਦੇ ਵੱਲੋਂ ਸ਼ਿਕੰਜਾ ਕੱਸਿਆ ਜਾ ਰਿਹਾ ਹੈ, ਕਿਉਂਕਿ Tarn Taran ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤੇ ਆਪਣੇ ਆਪ ਦੇ ਵਿੱਚ ਹੀ ਬਹੁਤ ਅਹਿਮ ਹੈ। Tarn Taran ਜਿਹੜਾ ਕਿ ਸਰਹੱਦੀ ਜ਼ਿਲ੍ਹਾ ਹੈ, ਬਿਲਕੁਲ ਪਾਕਿਸਤਾਨ ਦੀ ਸਰਹੱਦ ਦੇ ਨਾਲ ਲੱਗਦਾ ਹੈ, ਤੇ ਇਸੇ ਜ਼ਿਲ੍ਹੇ ਦੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ ਵੱਡਾ ਐਕਸ਼ਨ ਕੀਤਾ ਗਿਆ, ਵੱਡੀ ਕਾਰਵਾਈ ਕੀਤੀ, ਜਿੱਥੇ ਕਿ ਇੱਕ ਜਾਸੂਸ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਦਾ ਕਿ ਨਾਮ ਗਗਨਦੀਪ ਸਿੰਘ ਦੱਸਿਆ ਜਾ ਰਿਹਾ ਹੈ। ਕਿਉਂਕਿ ਇਸ ਤੋਂ ਪਹਿਲਾਂ ਹੋਰਨਾਂ ਸੂਬਿਆਂ ਦੀ ਗੱਲ ਕਰੀਏ, ਜਿਵੇਂ ਹਰਿਆਣਾ ਦੇ ਵਿੱਚ, ਹਿਮਾਚਲ ਪ੍ਰਦੇਸ਼ ਦੇ ਵਿੱਚ, ਹੋਰ ਕਈ ਸੂਬਿਆਂ ਦੇ ਵਿੱਚ ਅਜਿਹੇ ਜਾਸੂਸਾਂ ਦੇ ਖਿਲਾਫ ਐਕਸ਼ਨ ਲਿਆ ਜਾ ਰਿਹਾ, ਸ਼ਿਕੰਜਾ ਕੱਸਿਆ ਜਾ ਰਿਹਾ, ਤੇ ਇਸ ਦੇ ਵਿਚਾਲੇ Tarn Taran ਦੇ ਵਿੱਚ ਵੱਡਾ ਐਕਸ਼ਨ ਕੀਤਾ ਗਿਆ, ਜਿੱਥੋਂ ਕਿ ਇੱਕ ਜਾਸੂਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। Tarn Taran ਦੇ ਰਹਿਣ ਵਾਲੇ ਗਗਨਦੀਪ ਸਿੰਘ ਨੂੰ ਕਾਬੂ ਕੀਤਾ ਗਿਆ ਹੈ। ਜਦੋਂ ਅਸੀਂ ਜਾਸੂਸ ਦਾ ਜ਼ਿਕਰ ਕਰਦੇ ਹਾਂ, ਜਾਸੂਸ ਦਾ ਮਤਲਬ ਹੀ ਹੈ ਕਿ ਉਹ ਸ਼ਖਸ ਜਿਹੜਾ ਕਿ ਦੇਸ਼ ਦੇ ਨਾਲ ਦਗਾ ਕਰ ਰਿਹਾ ਹੈ, ਗੱਦਾਰੀ ਕਰ ਰਿਹਾ ਹੈ, ਦੇਸ਼ ਦੇ ਨਾਲ ਜੁੜੀ ਹੋਈ, ਭਾਰਤੀ ਸੈਨਾ ਦੇ ਨਾਲ ਜੁੜੀ ਹੋਈ ਖੁਫੀਆ ਜਾਣਕਾਰੀ ਜਿਸ ਦੇ ਵੱਲੋਂ ਪਾਕਿਸਤਾਨ ਦੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਇਸ ਦਾ ਸਿੱਧੇ ਤੌਰ ਤੇ ਜੋ ਮਤਲਬ ਇਹ ਹੈ ਕਿ ਕਿਵੇਂ ਪਾਕਿਸਤਾਨ ਦੀ ਆਈਐਸਆਈ ਏਜੰਸੀ ਭਾਰਤ ਦੇ ਵਿੱਚ ਜਾਸੂਸ ਤਿਆਰ ਕਰਦੀ ਹੈ, ਕਈ ਤਰੀਕੇ ਦੇ ਲਾਲਚ ਦਿੱਤੇ ਜਾਂਦੇ ਨੇ, ਨੌਜਵਾਨਾਂ ਨੂੰ ਟਰੈਪ ਦੇ ਵਿੱਚ ਫਸਾਇਆ ਜਾਂਦਾ, ਲਗਾਤਾਰ ਅਜਿਹੇ ਮਾਮਲੇ ਜੋ ਕਿ ਸਾਹਮਣੇ ਆਉਂਦੇ ਨੇ। ਤੇ ਇਸ ਦੇ ਵਿਚਾਲੇ Tarn Taran ਦੇ ਵਿੱਚ ਵੱਡਾ ਐਕਸ਼ਨ ਹੋਇਆ। ਸਾਡੇ ਸਹਿਯੋਗੀ ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਲਈ ਸਿਧਾਰਥ ਅਰੋੜਾ ਜੁੜ ਚੁੱਕੇ ਨੇ। ਸਿਧਾਰਥ, ਸਰਹੱਦੀ ਜ਼ਿਲ੍ਹਾ Tarn Taran ਜਿੱਥੇ ਕਿ ਵੱਡਾ ਐਕਸ਼ਨ ਹੋਇਆ ਹੈ, ਜਾਸੂਸ ਨੂੰ ਗ੍ਰਿਫਤਾਰ ਕੀਤਾ ਗਿਆ।
ਜੀ ਬਿਲਕੁਲ, ਜੇ ਗੱਲ ਕੀਤੀ ਜਾਵੇ ਤਾਂ ਇੱਕ Tarn Taran ਪੁਲਿਸ ਦੇ ਹੱਥ ਅਤੇ ਕਾਊਂਟਰ ਇੰਟੈਲੀਜੈਂਸ ਹੱਥ ਇੱਕ ਵੱਡੀ ਸਫਲਤਾ ਮਿਲੀ ਹੈ। ਇਹਨਾਂ ਇਹਨਾਂ ਨੇ ਸਾਂਝੇ ਆਪਰੇਸ਼ਨ ਦੌਰਾਨ ਜਿਹੜਾ ਗਗਨਦੀਪ ਸਿੰਘ ਉਰਫ ਗਗਨ, ਜੋ ਕਿ Tarn Taran ਸਿਟੀ ਦਾ ਹੀ ਰਹਿਣ ਵਾਲਾ ਸੀ, ਜਿਸ ਨੂੰ ਗ੍ਰਿਫਤਾਰ ਕੀਤਾ ਅਤੇ ਦੱਸਦੀ ਕਿ ਇਸ ਨੇ ਆਪਰੇਸ਼ਨ ਸੰਧੂਰ ਦੇ ਦੌਰਾਨ ਫੌਜ ਦੀਆਂ ਗਤੀਆਂ ਵਿਧੀਆਂ ਬਾਰੇ ਸੰਵੇਦਨਸ਼ੀਲ ਜਾਣਕਾਰੀ ਜਿਹੜੀ ਸੀ ਉਹ ਪਾਕਿਸਤਾਨ ਆਈਐਸਆਈ ਅਤੇ ਗੋਪਾਲ ਸਿੰਘ ਚਾਵਲਾ ਦੇ ਸੰਪਰਕ ਵਿੱਚ ਸੀ ਤੇ ਲਗਾਤਾਰ ਉਸ ਨੂੰ ਇਹ ਸਾਰੀਆਂ ਜਾਣਕਾਰੀਆਂ ਉਧਰ ਜਿਹੜਾ ਆਈਐਸਆਈ ਨਾਲ ਸਾਂਝੀ ਕਰਦਾ ਸੀ। ਉਸ ਨੂੰ ਜਿਹੜਾ ਪੁਲਿਸ ਨੇ ਦੇਰ ਰਾਤ ਜਿਹੜਾ ਗ੍ਰਿਫਤਾਰ ਕੀਤਾ ਔਰ ਇਹ ਲਗਾਤਾਰ ਇਸ ਦੇ ਮੋਬਾਈਲ ਦੇ ਵਿੱਚੋਂ ਦੱਸਿਆ ਜਾ ਰਿਹਾ ਕਿ ਵੀਹ ਤੋਂ ਪਲੱਸ ਕੰਟੈਕਟਸ ਜਿਹੜੇ ਆਈਐਸਆਈ ਅਲੱਗ-ਅਲੱਗ ਨੰਬਰਾਂ ਦੇ ਨਾਮ ਤੇ ਸੇਵ ਕੀਤੇ ਗਏ ਸੀ, ਉਹ ਵੀ ਜਿਹੜੇ ਨੇ ਬਰਾਮਦ ਕੀਤੇ ਗਏ ਨੇ। ਹਾਲਾਂਕਿ ਦੋ ਫੋਨ ਇਹ ਗਗਨਦੀਪ ਸਿੰਘ ਜਿਹੜਾ ਸੀ ਉਹ ਯੂਜ਼ ਕਰਦਾ ਸੀ ਔਰ ਇਸ ਦੇ ਕੋਲੋਂ ਜਿਹੜੇ ਨੇ ਵੀਹ ਤੋਂ ਪਲੱਸ ਆਈਐਸਆਈ ਨਾਲ ਸੰਪਰਕ ਮੋਬਾਈਲ ਫੋਨ ਨੰਬਰ ਜਿਹੜੇ ਨੇ ਉਹ ਵੀ ਜਿਹੜੇ ਨੇ ਬਰਾਮਦ ਹੋਏ ਨੇ। ਹਾਲਾਂਕਿ ਲਗਾਤਾਰ ਜੇ ਆਪਾਂ ਇੰਡੀਆ ਦੀ ਗੱਲ ਕਰ ਲਈਏ, ਪੰਜਾਬ ਦੀ ਗੱਲ ਕਰ ਲਈਏ, ਹਰਿਆਣਾ ਦੀ ਗੱਲ ਕਰ ਲਈਏ ਤਾਂ ਅਲੱਗ-ਅਲੱਗ ਸੂਬਿਆਂ ਦੇ ਵਿੱਚੋਂ ਕਈ ਜਸੂਸ ਜਿਵੇਂ ਯੂਟਿਊਬਰਸ ਲੈ ਲਈਏ, ਉਹਨਾਂ ਨੂੰ ਵੀ ਪੁਲਿਸ ਨੇ ਗ੍ਰਿਫਤਾਰ ਕੀਤਾ। ਇਸੇ ਤਰੀਕੇ ਨਾਲ ਇਹ ਵੀ ਇੱਕ ਜਿਵੇਂ ਗਗਨਦੀਪ ਸਿੰਘ ਸੀ, ਇਸ ਨੂੰ ਵੀ ਜਿਹੜਾ ਗ੍ਰਿਫਤਾਰ ਕੀਤਾ ਗਿਆ। ਹਾਲਾਂਕਿ ਕਈ ਸਾਲਾਂ ਤੋਂ ਦੱਸਿਆ ਜਾ ਰਿਹਾ ਕਿ ਗੋਪਾਲ ਸਿੰਘ ਚਾਵਲਾ ਦੇ ਸੰਪਰਕ ਵਿੱਚ ਸੀ ਔਰ ਆਪਰੇਸ਼ਨ ਸੰਦੂਰ ਜਦ ਚੱਲਿਆ ਤਾਂ ਉਸ ਦੌਰਾਨ ਕਈ ਗਤੀਵਿਧੀਆਂ ਇਸਨੇ ਜਿਹੜੀਆਂ ਸੀ ਆਰਮੀ ਦੀਆਂ ਉਹ ਉਧਰ ਆਈਐਸਆਈ ਪਾਕਿਸਤਾਨ ਦੇ ਨਾਲ ਜਿਹੜੀਆਂ ਸੀ ਉਹ ਸਾਂਝੀਆਂ ਕੀਤੀਆਂ ਸੀ। ਹਾਲਾਂਕਿ ਇਸ ਦੀ ਹੁਣ ਡਿਟੇਲ ਜਿਹੜੀ ਚੈੱਕ ਕੀਤੀ ਜਾ ਰਹੀ ਹੈ ਕਿ ਕੋਈ ਪੇਮੈਂਟ ਵਗੈਰਾ ਵੀ ਕੋਈ ਇਸ ਨੂੰ ਹੋਈ ਸੀ, ਉਹ ਵੀ ਇਹਦੀ ਜਾਂਚ ਜਿਹੜੀ ਹੈ ਉਹ ਜਾਰੀ ਹੈ।
ਜੀ ਹੂੰ ਆ ਠੀਕ ਹੈ ਸਿਧਾਰਥ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ।
ਜੀ।
ਤਾਂ ਪੰਜਾਬ ਪੁਲਿਸ ਨੇ ਵੱਡਾ ਐਕਸ਼ਨ ਕੀਤਾ ਹੈ, Tarn Taran ਤੋਂ ਇੱਕ ਜਾਸੂਸ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਦਾ ਕਿ ਨਾਮ ਗਗਨਦੀਪ ਸਿੰਘ ਦੱਸਿਆ ਜਾ ਰਿਹਾ। ਪਾਕਿਸਤਾਨ ਦੇ ਲਈ ਜਾਸੂਸੀ ਕਰਨ ਦੇ ਇਲਜ਼ਾਮ ਲੱਗੇ ਨੇ। ਪੁਲਿਸ ਦਾ ਕਹਿਣਾ ਹੈ ਕਿ ਆਈਐਸਆਈ ਦੇ ਨਾਲ ਸੰਪਰਕ ਦੇ ਵਿੱਚ ਸੀ ਮੁਲਜ਼ਮ ਗਗਨਦੀਪ ਸਿੰਘ। ਮੁਲਜ਼ਮ ਦੇ ਮੋਬਾਈਲ ਤੋਂ ਖੁਫੀਆ ਜਾਣਕਾਰੀ ਵੀ ਮਿਲੀ ਹੈ ਤੇ ਇਸ ਦੇ ਵਿਚਾਲੇ ਪੁਲਿਸ ਨੇ ਵੱਡਾ ਐਕਸ਼ਨ ਕੀਤਾ ਹੈ। Tarn Taran ਦੇ ਰਹਿਣ ਵਾਲੇ ਗਗਨਦੀਪ।